ਰਾਜਪੁਰਾ ਦੇ ਟਰੈਫਿਕ ਇੰਚਾਰਜ ਗੁਰਬਚਨ ਸਿੰਘ ਵੱਲੋਂ ਲੋਕਾਂ ਨੂੰ ਆ ਰਹੀ ਟ੍ਰੈਫਿਕ ਦੀ ਸਮੱਸਿਆ ਸੰਬੰਧੀ ਸਰਕਾਰੀ ਹਸਪੀਟਲ ਦੇ ਬਿਲਕੁਲ ਬਾਹਰ ਈ ਰਿਕਸ਼ਾ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਕਿ ਉਹ ਆਪਣੇ ਰਿਕਸ਼ਿਆਂ ਨੂੰ ਸਾਈਡਾਂ ਤੇ ਖੜਾ ਕਰਨ ਤਾਂ ਜੋ ਆਉਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਹੋਰ ਕੀ ਕਿਹਾ ਟਰੈਫਿਕ ਇੰਚਾਰਜ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ ਰਾਜਪੁਰਾ ਤੋਂ ਪੱਤਰਕਾਰ ਦਰਸ਼ਨ ਖਾਨ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਉਰੇ ਜਿਹੜਾ ਤੁਸੀਂ ਆਟੋ ਵਾਲਿਆਂ ਚੈੱਕ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਸਰ, ਮੈਂ ਗੁਰਬਚਨ ਸਿੰਘ, ਇੰਚਾਰਜ ਟ੍ਰੈਫਿਕ ਪੁਲਿਸ ਰਾਜਪੁਰਾ ਜੀ। ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ, ਡੀਐਸਪੀ ਟ੍ਰੈਫਿਕ ਪਟਿਆਲਾ ਜੀ ਦੇ, ਐਸਪੀ ਟ੍ਰੈਫਿਕ ਸਾਡੇ ਪਟਿਆਲਾ ਸ੍ਰੀ ਕ੍ਰਿਸ਼ਨ ਕੁਮਾਰ ਪੈਂਥੇ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਸਾਡੇ ਕੋਈ ਇੱਕ ਦਿਨ, ਕੁਝ ਦਿਨ ਪਹਿਲਾਂ ਇੱਥੇ ਚੇਅਰਮੈਨ ਸਾਹਿਬ ਹੈਲਥ ਡਿਪਾਰਟਮੈਂਟ ਤੋਂ ਵਾਈਸ ਚੇਅਰਮੈਨ ਜੀ ਵਿੱਕੀ ਘਨੌਰ ਜੀ ਆਏ ਸੀਗੇ, ਜਿਨ੍ਹਾਂ ਨੇ ਚੈੱਕ ਇੱਥੇ ਆ ਕੇ ਦੇਖਿਆ ਤੇ ਜਿਹੜੇ ਆਮ ਲੋਕਾਂ ਦੀ ਇਹ ਪਬਲਿਕ ਦੀ ਸ਼ਿਕਾਇਤ ਹੈ ਵੀ ਜਿਹੜੇ ਈ ਰਿਕਸ਼ਾ ਵਾਲੇ ਨੇ ਤੇ ਆਟੋ ਵਾਲੇ ਨੇ ਜੀ, ਇਹ ਮੇਨ ਗੇਟ ਤੇ ਖੜ ਜਾਂਦੇ ਨੇ। ਜਦੋਂ ਕੋਈ ਐਂਬੂਲੈਂਸ ਆਉਂਦੀ ਹੈ, ਉਹਦੇ 'ਚ ਆਉਣ ਜਾਣ 'ਚ ਜਿਹੜੀ ਤੰਗੀ ਹੁੰਦੀ ਹੈ। ਤੇ ਇਸ ਕਰਕੇ ਮੈਂ ਸਵੇਰੇ ਮਾਰਨਿੰਗ ਵੀ ਆਇਆ ਸੀ ਜੀ, ਹੁਣ ਦੁਪਹਿਰੇ ਵੀ ਆਇਆ, ਇਵਨਿੰਗ ਵਿੱਚ ਵੀ ਆਵਾਂਗਾ। ਤੇ ਮੈਂ ਇਹ ਈ ਰਿਕਸ਼ਾ ਵਾਲੇ ਭਰਾਵਾਂ ਨੂੰ ਤੇ ਟੈਂਪੂ ਭਰਾਵਾਂ ਨੂੰ ਬੇਨਤੀ ਲੈ ਕੇ ਇਹੀ ਬੇਨਤੀ ਕਰਨ ਆਇਆ ਵੀ ਤੁਸੀਂ ਸੜਕ ਦੇ ਉੱਤੇ ਨਹੀਂ ਖੜਨਾ। ਤੇ ਇਹਨਾਂ ਨੇ ਵੀ ਇਹ ਗੱਲ ਮੰਨੀ ਹੈ ਕਿ ਵੀ ਅਸੀਂ ਹੁਣ ਨਹੀਂ ਖੜਾਂਗੇ, ਤੇ ਜੇ ਖੜੇ ਤਾਂ ਅਸੀਂ ਆਪਣੀ ਕਾਰਵਾਈ ਚਲਾਨ ਕਰਕੇ, ਈ ਚਲਾਨ ਕਰਕੇ ਕਾਰਵਾਈ ਅਮਲ 'ਚ ਲਿਆਵਾਂਗੇ। ਤਾਂ ਇਹਨਾਂ ਨੂੰ ਫੇਰ ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੇ ਆਮ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਜਿਹੜੇ ਵਹੀਕਲ ਨੇ ਉਹ ਆਪਣੇ ਸਹੀ ਤਰੀਕੇ ਤੇ ਪਾਰਕ ਕਰੋ, ਜਿਹੜੇ ਕਿ ਸੜਕ ਤੇ ਜਿੱਦਾਂ ਕਿ ਟਾਹਲੀ ਵਾਲੇ ਚੌਂਕ ਤੋਂ ਲੈ ਕੇ ਸਰ, ਜਤਨ ਲੱਸੀ ਕਾਲਾ ਟਾਇਰਾਂ ਵਾਲੇ ਤੋਂ ਅੱਗੇ ਲੈ ਕੇ ਜੀ ਉੱਥੇ ਤੱਕ ਵੀ ਵਹੀਕਲ ਰੋਂਗ ਪਾਰਕਿੰਗ ਖੜਾ ਕਰਕੇ ਲੋਕ ਬਾਜ਼ਾਰ 'ਚ ਚਲੇ ਜਾਂਦੇ ਨੇ। ਤੇ ਮੈਂ ਜਾ ਕੇ ਜੀ ਉਹਨਾਂ ਦਾ ਈ ਚਲਾਨ ਪਾਉਣਾ, ਜਦੋਂ ਉਹ ਬਾਜ਼ਾਰ ਤੋਂ ਆਉਂਦੇ ਆ ਤੇ ਉਹਨਾਂ ਦਾ 500 ਰੁਪਏ ਦਾ ਰੋਂਗ ਪਾਰਕਿੰਗ ਦਾ ਚਲਾਨ ਹੋਇਆ ਮਿਲਦਾ। ਤੇ ਮੈਂ ਨਹੀਂ ਚਾਹੁੰਦਾ ਇਹ ਗੱਲ, ਮੇਰਾ ਕੋਈ ਚਲਾਨ ਕਰਨਾ ਮਕਸਦ ਨਹੀਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਆਮ ਲੋਕਾਂ ਨੂੰ, ਆਮ ਪਬਲਿਕ ਨੂੰ, ਜਿਹੜੇ ਸ਼ਹਿਰ ਵਾਸੀ ਨੇ ਜਾਂ ਕੋਈ ਪਿੰਡ ਤੋਂ ਆਉਂਦੇ ਨੇ, ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਵੀ ਤੁਸੀਂ ਜਿਹੜਾ ਵਹੀਕਲ ਹੈ ਸਾਡੇ ਟ੍ਰੈਫਿਕ ਦਫ਼ਤਰ ਦੇ ਪਿੱਛੇ ਪਾਰਕਿੰਗ ਬਣੀ ਹੈ, ਉੱਥੇ ਹੀ ਪਾਰਕ ਕਰਨ। ਔਰ ਇਹ ਈ ਰਿਕਸ਼ਾ ਵਾਲੇ ਵੀ ਅੰਦਰ ਹਸਪਤਾਲ ਜਾ ਕੇ ਐਸਐਮਓ ਸਾਹਿਬ ਨੂੰ ਬੇਨਤੀ ਕਰਕੇ ਉੱਥੇ ਆਪਣਾ ਰਿਕੁਐਸਟ ਕਰਕੇ ਕੋਈ ਜਗ੍ਹਾ ਲੈ ਲੈਣ ਤੇ ਉੱਥੇ ਇਹ ਖੜਾ ਕਰਿਆ ਕਰਨ। ਬਸ ਜੀ ਸਰ, ਇਹੀ ਮੇਰੀ ਬੇਨਤੀ ਹੈ ਤੇ ਇਹਨਾਂ ਨੇ ਸਾਰਿਆਂ ਨੇ ਮੰਨਿਆ ਹੈ। ਇਹ ਕਹਿੰਦੇ ਕਿ ਅਸੀਂ ਹੁਣ ਬਾਹਰ ਨਹੀਂ ਖੜਾਂਗੇ। ਕਿਉਂ ਜੀ, ਦੱਸੋ ਵੀ।
ਹਾਂਜੀ, ਠੀਕ ਹੈ ਜੀ, ਠੀਕ ਹੈ, ਮੰਨੇਗੇ ਸਾਡੀ ਬਾਤ, ਠੀਕ ਹੈ ਜੀ।
ਅੱਜ ਸਰ ਚਲਾਨ ਨਹੀਂ ਕਰਿਆ, ਬਟ ਦੇਖੋ ਕੱਲ ਤੋਂ ਮੈਂ ਚਲਾਨ ਸ਼ੁਰੂ ਕਰਾਂਗਾ। ਅੱਜ ਇਹਨਾਂ ਨੂੰ ਰਿਕੁਐਸਟ ਕਰਨਾ ਹੈ।
ਅੱਛਾ, ਇਹ ਦਵਾਈਆਂ ਵਾਲੀਆਂ ਦੁਕਾਨਾਂ, ਉਹਨਾਂ ਨੇ 15-15 ਫੁੱਟ ਅੱਗੇ ਦੁਕਾਨਾਂ ਵਧਾਈਆਂ ਹੋਈਆਂ, ਉਹਨਾਂ ਨਾਲ ਵੀ ਇੱਥੇ ਜਾਮ ਲੱਗਦੇ ਰਹਿੰਦੇ ਆ। ਉਹਦੇ ਬਾਰੇ ਤੁਸੀਂ ਕੀ ਕਹਿਣਾ?
ਤੁਸੀਂ ਸਰ ਮੈਨੂੰ ਇਹ ਕਿਹਾ ਤੇ ਮੈਂ ਇਹਨਾਂ ਨੂੰ ਵੀ ਇੱਕ ਤੁਹਾਡੇ ਸਾਹਮਣੇ ਹੋਣੀ, ਤੁਸੀਂ ਮੇਰੇ ਨਾਲ ਚੱਲੋ, ਮੈਂ ਇਹਨਾਂ ਨੂੰ ਬੇਨਤੀ ਕਰ ਦਿੰਦਾ, ਤੁਹਾਡੇ ਚੈਨਲ ਦੇ ਨਾਲ ਹੀ ਮੈਂ ਬੇਨਤੀ ਕਰਾਂਗਾ। ਅੱਗੇ ਤੋਂ ਜੇ ਹੋਣਗੇ ਫਿਰ ਵੀ ਮੈਂ ਈਓ ਸਾਹਿਬ ਦੇ ਧਿਆਨ 'ਚ ਲਿਆ ਕੇ ਇਹਨਾਂ ਨੂੰ ਹਟਾਇਆ ਜਾਏਗਾ ਜੀ। ਮੈਂ ਤੁਹਾਡੇ, ਆ ਜਾਓ ਤੁਸੀਂ, ਮੈਂ ਤੁਹਾਡੇ ਸਾਹਮਣੇ ਕਹਿ ਦਿੰਦਾ ਸਰ।